ਡਾਕਟਰ ਸਾਹਿਬ, ਜੋ ਤੁਸੀਂ ਇਹ ਬਨੌਟੀ ਅੰਗ ਪੈਰ ਲਵਾਉਂਦੇ, ਖਰਚਾ ਕਿਸੇ ਮਰੀਜ਼ ਦਾ ਨਹੀਂ ਆਉਣ ਦਿੰਦੇ, ਤੁਹਾਨੂੰ ਇਹ ਖਰਚਾ ਕਿੱਥੋਂ ਆਉਂਦਾ?
ਸਾਨੂੰ ਬਾਹਰ ਤੋਂ ਐਨ I R ਵੀ ਭੇਜਦੇ ਆ ਜੀ ਤੇ ਨਗਰ ਦੇ ਸਹਿਯੋਗ ਨਾਲ ਹੀ ਅਸੀਂ ਸਾਰਾ।
ਬਿਲਕੁਲ ਫ੍ਰੀ, ਕਿਸੇ ਤੋਂ ਕੋਈ ਵੀ ਖਰਚਾ ਨਹੀਂ ਲਿਆ ਜਾਂਦਾ।
ਅਠਾਰਵੀਂ ਬੱਸ ਜਾ ਰਹੀ ਹੈ, ਸੈਂਤੀ ਮਰੀਜ਼ ਲੈ ਕੇ ਜਾ ਰਹੇ ਹਾਂ ਜੀ ਸਾਰੇ, ਜਿਹੜੇ ਕਿ ਇੱਥੋਂ ਪੱਚੀ ਕੁ ਮਰੀਜ਼ ਇੱਥੋਂ ਹੈ ਤੇ ਬਾਰਾਂ ਤੇਰਾਂ ਮਰੀਜ਼ ਰਾਹ ਚੋਂ ਅਸੀਂ ਪਾਉਣੇ। ਸਭ ਤੋਂ ਪਹਿਲਾਂ ਜਦੋਂ ਸਾਡੇ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਅਸੀਂ ਚਾਹ ਪਾਣੀ ਦਾ ਲੰਗਰ ਛਕਾਉਣੇ ਆ।
ਇਸ ਵਾਰ ਜਿਵੇਂ ਮਨਪ੍ਰੀਤ ਮੰਨਾ ਤੇ ਬਾਈ ਜਸਪ੍ਰੀਤ U S A, Sukhwant Singh Australia ਜਾਂ ਸਾਡੇ ਸਰਪੰਚ ਸਾਹਿਬ ਖੜੇ ਆ, ਇਹਨਾਂ ਦੇ ਸਹਿਯੋਗ ਨਾਲ।
ਜਿਹੜੀ ਬੱਚਿਆਂ ਦੀ ਲਾਈਫ ਹੈ, ਇਹ ਪੰਜਾਬ ਤੋਂ ਸੁੰਦਰ ਹੋਰ ਕਿਤੇ ਨਹੀਂ।
ਜਦੋਂ ਸਾਡੇ ਕੋਲੇ ਪਹੁੰਚ ਜਾਂਦਾ ਮਰੀਜ਼, ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ, ਅਸੀਂ ਲੈ ਕੇ ਜਾਂਦੇ ਹਾਂ, ਅਸੀਂ ਲੈ ਕੇ ਆਉਂਦੇ ਹਾਂ, ਕੋਈ ਮਰੀਜ਼ ਦਾ ਖਰਚਾ।
ਇਹ ਕੋਈ ਭਾਈ ਸਾਹਿਬ ਅਮਰੀਕਾ ਵਿੱਚ ਰਹੇ ਹੈ, ਮਨਦੀਪ ਸਿੰਘ ਜੀ ਮੰਨਾ ਉਹਨਾਂ ਦਾ ਨਾਂ ਹੈ। ਇਹ ਕਹਿੰਦੇ ਅੱਜ ਤੱਕ ਅਸੀਂ ਉਹਨਾਂ ਦੀ ਸ਼ਕਲ ਨਹੀਂ ਵੇਖੀ, ਪਰ ਹਰ ਵਾਰ ਉਹ ਸਾਨੂੰ ਇਹ ਮਦਦ ਕਰਦੇ ਆ। ਪਹਿਰੇਦਾਰ ਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਔਲਖ ਵਿੱਚ। ਜੋ ਪਿੰਡ ਔਲਖ ਆ, ਇੱਥੇ ਇੱਕ ਜੋ ਅੰਗਹੀਣ ਵਿਅਕਤੀ, ਉਹਨਾਂ ਵਾਸਤੇ ਇੱਕ ਆਸ ਦੀ ਕਿਰਨ ਜਾਗੀ ਆ। ਉਹ ਆਸ ਦੀ ਕਿਰਨ ਇਹ ਆ ਵੀ ਕਿ ਇਹ ਇੱਕ ਇੱਥੋਂ ਦੀ ਸਮਾਜ ਸੇਵੀ ਸੰਸਥਾ ਸੰਤ ਬਾਬਾ ਕਾਹਨ ਸਿੰਘ ਜੀ ਰਾਗੀ ਵੈਲਫੇਅਰ ਸੁਸਾਇਟੀ, ਜੋ ਹਰ ਵਾਰ ਤਕਰੀਬਨ ਮਹੀਨੇ ਦੋ ਮਹੀਨਿਆਂ ਬਾਅਦ ਜੋ ਲੋੜਵੰਦ ਵਿਅਕਤੀ ਆ, ਜਿਨ੍ਹਾਂ ਦੇ ਅੰਗ ਕੱਟੇ ਗਏ ਆ ਕਿਸੇ ਦੁਰਘਟਨਾ ਦੌਰਾਨ ਜਾਂ ਸ਼ੁਰੂ ਤੋਂ ਹੀ ਕੋਈ ਅੰਗ ਹੈ ਨਹੀਂ ਇਹ, ਉਹਨਾਂ ਦੇ ਅੰਗ ਮੁਫਤ ਵਿੱਚ ਲਵਾ ਕੇ ਲਿਆਉਂਦੇ ਆ। ਔਰ ਦੂਜੀ ਗੱਲ ਇਹ ਹੈ ਕਿ ਕਿਸੇ ਵੀ ਕਿਸਮ ਦਾ ਉਹਨਾਂ ਦਾ ਖਰਚਾ ਨਹੀਂ ਆਉਣ ਦਿੰਦੇ, ਚਾਹੇ ਖਾਣ ਦਾ ਹੋਵੇ, ਪੀਣ ਦਾ ਹੋਵੇ, ਕਿਰਾਇਆ ਵਗੈਰਾ ਹੋਵੇ, ਸਾਰਾ ਇਸ ਸੰਸਥਾ ਵੱਲੋਂ ਖਰਚਾ ਕੀਤਾ ਜਾਂਦਾ ਔਰ ਲੋੜਵੰਦ ਵਿਅਕਤੀ ਦਾ ਕੋਈ ਖਰਚਾ ਵਗੈਰਾ ਨਹੀਂ ਆਉਂਦਾ। ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਪਹਿਲਾਂ ਇਹ ਬੀਕਾਨੇਰ ਵਿਖੇ ਇੱਕ ਜੋ ਮਸ਼ਹੂਰ ਹਸਪਤਾਲ ਆ, ਉੱਥੇ ਲਿਜਾਂਦੇ ਸੀਗੇ, ਉੱਥੋਂ ਬਨੌਟੀ ਅੰਗ ਲਗਵਾ ਕੇ ਲਿਆਉਂਦੇ ਸੀ। ਪਰ ਇਸ ਵਾਰ ਜੋ ਬੀਕਾਨੇਰ ਦੇ ਡਾਕਟਰ ਆ, ਮੈਨੇਜਮੈਂਟ ਆ, ਉਹਨਾਂ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕ ਆ ਜੋ ਕਿੰਨੇ ਦਾਨੀ ਆ, ਉਹਨਾਂ ਨੇ ਪ੍ਰਭਾਵਿਤ ਹੋ ਕੇ ਆਪਦੇ ਜੋ ਬੀਕਾਨੇਰ ਰਾਜਸਥਾਨ ਦਾ ਹਸਪਤਾਲ ਆ, ਉਹਦੀ ਇੱਕ ਬ੍ਰਾਂਚ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਿਆਂਦਾ ਤਾਂ ਕਿ ਇਹਨਾਂ ਨੂੰ ਵੀ ਸਹੂਲਤ ਮਿਲ ਸਕੇ। ਇਸ ਸੰਬੰਧੀ ਪ੍ਰਧਾਨ ਸਾਹਿਬ, ਤੁਸੀਂ ਸ਼ੁਰੂ ਤੋਂ ਬੱਸਾਂ ਲੈ ਕੇ ਜਾਂਦੇ ਆ, ਹੁਣ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਕਿ ਬੀਕਾਨੇਰ ਵਾਲੇ ਡਾਕਟਰਾਂ ਨੇ ਵੀ ਆਪਣੀ ਬ੍ਰਾਂਚ ਹੈ ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਖੋਲ੍ਹਤੀ ਆ ਤਾਂ ਕਿ ਤੁਹਾਨੂੰ ਜਾਂ ਮਰੀਜ਼ਾਂ ਨੂੰ ਕੋਈ ਔਖਿਆਈ ਨਾ ਆਵੇ?
ਵੀਰ, ਉਹ ਨਾ ਇਹ ਗੱਲ ਤੋਂ ਪ੍ਰਭਾਵਿਤ ਹੋਏ, ਜਿਵੇਂ ਆਪਣੀ ਸਿੱਖਾਂ ਦੀ ਸੇਵਾ ਭਾਵਨਾ ਨੂੰ, ਜਿਹੜੀ ਸਾਡੀ ਸੰਸਥਾ ਉੱਥੇ ਜਾਂਦੀ ਸੀ, ਉੱਥੇ ਜਿਵੇਂ ਲੰਗਰ ਆ ਖੁੱਲ੍ਹਾ ਵਰਤਾਉਂਦੇ ਸੀ ਜਾਂ ਇਹ ਨਹੀਂ ਦਿੰਦੇ ਸੀ ਇਹ ਸਾਡੇ ਨਾਲ ਮਰੀਜ਼ ਆਏ ਆ ਜਾਂ ਮਤਲਬ ਪਾਸੋਂ ਕਿਤੋਂ ਆਏ ਆ ਜੀ। ਜਿੰਨਾ ਚਿਰ ਸਾਡੀ ਸੰਸਥਾ ਉੱਥੇ ਰਹਿੰਦੀ ਆ, ਚਾਹ ਪਾਣੀ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਉੱਥੇ ਖੁੱਲ੍ਹਾ ਵਰਤਾਉਂਦੇ ਸੀ। ਉਹ ਗੱਲ ਤੋਂ ਉਹਨਾਂ ਨੇ ਪ੍ਰਭਾਵਿਤ ਹੋ ਕੇ ਸੰਸਥਾ ਆਪਣੀ ਜਿਹੜੀ ਹੈਗੀ ਦੋ ਤਿੰਨ ਮਹੀਨਿਆਂ ਤੋਂ ਇੱਥੇ ਇੱਕ ਬ੍ਰਾਂਚ ਗੁਰੂ ਰਾਮਦਾਸ ਵੱਲਾ ਹਸਪੀਟਲ ਦੇ ਵਿੱਚ ਖੋਲ੍ਹੀ ਹੈ ਜੀ, ਸ਼੍ਰੋਮਣੀ ਕਮੇਟੀ ਨਾਲ ਮਿਲ ਕੇ ਜੀ। ਇਹਨਾਂ ਨੇ ਜਿਹੜੇ ਉਹਨਾਂ 'ਚ ਮੁਲਾਜ਼ਮ, ਕੁਛ ਮੁਲਾਜ਼ਮ ਸ਼੍ਰੋਮਣੀ ਕਮੇਟੀ ਨੇ ਦਿੱਤੇ ਆ ਜੀ ਅਤੇ ਕੁਛ ਉਹਨਾਂ ਦੇ ਜਾਣੀ ਕਿ ਉੱਥੇ ਜੈਪੁਰ ਤੋਂ ਜਿਹੜੇ ਮੁਲਾਜ਼ਮ ਇਹਨਾਂ ਨੇ ਇੱਥੇ ਪੱਕੇ ਤੌਰ 'ਤੇ ਛੱਡੇ ਹੋਏ ਆ ਜੀ। ਹੁਣ ਉਹਨਾਂ ਨੇ ਇੱਕ ਅਠਾਰਾਂ ਤਰੀਕ ਦਾ ਇੱਕ ਵੱਡਾ ਕੈਂਪ, ਜਿਹਦੇ ਵਿੱਚ ਪੰਜਾਬ ਦੇ ਤਕਰੀਬਨ ਜਿੰਨੇ ਅੰਗਹੀਣ ਆ ਜੀ, ਉਹਨਾਂ ਨੂੰ ਇੱਥੇ ਉਹਨਾਂ ਨੇ ਬੁਲਾ ਕੇ ਉਹਨਾਂ ਨੂੰ ਜਿਹੜੀਆਂ ਅੰਗਹੀਣਾਂ ਨੂੰ ਲੋੜੀਂਦੀਆਂ ਸੀ ਸਹੂਲਤਾਂ, ਜਿਵੇਂ ਟਰਾਈਸਾਈਕਲ ਆ ਜਾਂ ਕੁਛ ਵੀ, ਉਹ ਚੀਜ਼ਾਂ ਉਹਨਾਂ ਨੇ ਵੰਡਣੀਆਂ ਜੀ।
ਸੋ ਵੀਰ ਜੀ ਨੇ ਦੱਸਿਆ ਕਿ ਜੋ ਬੀਕਾਨੇਰ ਦਾ ਹਸਪਤਾਲ ਸੀ, ਉਹਨਾਂ ਨੇ ਐਸਜੀਪੀਸੀ ਨਾਲ ਟਾਈ ਅਪ ਕਰਕੇ ਜੋ ਹਸਪਤਾਲ ਆ, ਇਹ ਬ੍ਰਾਂਚ ਆ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਿਆਂਦੀ ਹੈ। ਇਸ ਦੌਰਾਨ ਆਪਣੇ ਨਾਲ ਉੱਘੇ ਸਮਾਜ ਸੇਵੀ ਤੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਊਧਮ ਸਿੰਘ ਜੀ ਵੀ ਹਾਜ਼ਰ ਆ, ਜੋ ਅਕਸਰ ਹੀ ਦਾਨ ਪੁੰਨ ਦੇ ਕੰਮਾਂ ਵਿੱਚ ਮੂਹਰੇ ਆਉਂਦੇ ਆ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦਾਨ ਵੀ ਕਰਦੇ ਆ ਜੀ ਲੋੜਵੰਦ ਅੰਗਾਂ ਜਦੋਂ ਲ- ਮਰੀਜ਼ ਲਵਾਉਂਦੇ ਆ, ਅਕਸਰ ਪਿੰਡ ਦਾ ਕੰਮ ਵੀ ਚੱਕਿਆ। ਹੁਣ ਤੁਹਾਡੇ ਪਿੰਡ ਦੇ ਨੌਜਵਾਨਾਂ ਨੇ ਜੋ ਉਪਰਾਲਾ ਕੀਤਾ ਸੀਗਾ, ਉਹਨੂੰ ਅੱਜ ਹੋਰ ਬੂਰ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਉਹ ਬ੍ਰਾਂਚ ਵੀ ਬੀਕਾਨੇਰ ਵਾਲੇ ਹਸਪਤਾਲ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਿਆਂਦੀ। ਕਿੰਨਾ ਕੁ ਮਾਣ ਮਹਿਸੂਸ ਕਰਦੇ ਆ ਔਰ ਕੀ ਕਹਿਣਾ ਚਾਹੋਗੇ?
ਜਦੋਂ ਕੋਈ ਵੀ ਬੰਦਾ ਕੰਮ ਕਰਦਾ ਮੂਹਰੇ ਲੱਗ ਕੇ, ਉਹਦਾ ਸਾਥ ਦੇਣ ਦੀ ਲੋੜ ਹੁੰਦੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੋਸਾਇਟੀ ਦਾ, ਸੰਤ ਬਾਬਾ ਕਾਹਨ ਸਿੰਘ ਰਾਗੀ ਦਾ। ਪਹਿਲਾਂ ਇਹ ਰਾਜਸਥਾਨ ਜਾਂਦੇ ਸੀ ਬੀਕਾਨੇਰ ਲੈ ਕੇ, ਤੇ ਹੁਣ ਇਹ ਜੇ ਇੱਥੇ ਅੰਮ੍ਰਿਤਸਰ ਹਸਪਤਾਲ ਗੁਰੂ ਰਾਮਦਾਸ ਜੀ ਤੇ ਜਾ ਰਹੇ। ਬਹੁਤ ਬਹੁਤ ਧੰਨਵਾਦ ਇਹਨਾਂ ਦੇ।
ਅਠਾਰਵੀਂ ਫ੍ਰੀ ਬੱਸ ਸੇਵਾ ਜਾ ਰਹੀ ਹੈ, ਜੋ ਐਨ ਆਰ I ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ। ਇਸ ਦੇ ਵਿੱਚ ਬਣਾਉਟੀ ਅੰਗ ਤੇ ਜਿਨ੍ਹਾਂ ਦੇ ਕਲਿੱਪਰ ਬਣਨੇ ਆ ਪੋਲੀਓ ਵਾਲੇ, ਤੇ ਵੀਲ ਚੇਅਰ ਜਾਂ ਬਾਕਰ, ਤੇ ਜਾਂ ਕਿਸੇ ਨੂੰ ਸਾਈਕਲ, ਟਰਾਈ ਸਾਈਕਲ ਜਾਂ ਚਾਹੀਦਾ ਜੀ, ਉਹ ਮਿਲ ਜਾਂਦਾ, ਤੇ ਜਾਂ ਜਿਨ੍ਹਾਂ ਦੇ ਕ- ਕੰਨਾਂ ਤੋਂ ਅੰਗਹੀਣ ਆ, ਉਹਨਾਂ ਨੂੰ ਕੰਨਾਂ ਵਾਲੀਆਂ ਮਸ਼ੀਨਾਂ ਮਿਲਣਗੀਆਂ ਜੀ।
ਇਹ ਜੀ ਸੰਸਥਾ ਪਹਿਲਾਂ ਹੀ ਜੈਪੁਰ ਨਾਲ ਜੁੜੀ ਹੋਈ ਹੈ, ਸਾਨੂੰ ਪਤਾ ਹੈ, ਤੇ ਪਹਿਲਾਂ ਦੇ ਪਰਉਪਕਾਰੀ ਕੰਮ ਕਰ ਰਹੇ ਇਹ, ਤੇ ਬਹੁਤ ਚੰਗੀ ਸ਼ਾਬਾਸ਼ ਇਹਨਾਂ ਦੇ, ਜਿਹੜਾ ਲੋੜਵੰਦਾਂ ਦੀ ਸਹਾਇਤਾ ਕਰਦੇ ਹੈ।
ਪਹਿਲਾਂ ਜਿਹੜੇ ਮਰੀਜ਼ ਅਸੀਂ ਜੈਪੁਰ ਲੈ ਕੇ ਜਾਂਦੇ ਸੀ, ਸਾਨੂੰ ਜਾਣ ਆਉਣ ਵਿੱਚ ਬਹੁਤ ਹੀ ਜ਼ਿਆਦਾ ਸਮਾਂ ਲੱਗਦਾ ਸੀ। ਇਹ ਚੀਜ਼ ਤੋਂ ਉਹਨਾਂ ਨੇ ਸਿੱਖ ਆਪਣੀ ਜਿਹੜੀ ਸਿੱਖਾਂ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਆਪਦੀ ਬ੍ਰਾਂਚ ਅੰਮ੍ਰਿਤਸਰ ਸਾਹਿਬ ਦੇ ਦਿੱਤੀ, ਤੇ ਇਹ ਜਿਹੜੇ ਇੱਥੇ ਹੁਣ ਸਾਨੂੰ ਮਰੀਜ਼ ਲਿਜਾਣੇ ਵੀ ਸੌਖੇ ਆ ਜੀ, ਤੇ ਜਦੋਂ ਮਰੀਜ਼ ਆਉਂਦੇ ਆ, ਸਾਡੇ ਕੋਲ ਪੰਜ ਚਾਰ ਮਰੀਜ਼ ਹੁੰਦੇ ਆ, ਅਸੀਂ ਛੋਟੀ ਗੱਡੀ ਤੇ ਲੈ ਲੈ ਜਾਈਦੇ ਆ ਜੀ।
ਇੱਕ ਸਰਗਰਮ ਤੁਹਾਡੇ ਆਗੂ ਹੈਗੇ ਆ ਭਾਈ ਅਵਤਾਰ ਸਿੰਘ ਖਾਲਸਾ।
ਉਹਨਾਂ ਦੀ ਗੈਰ ਹਾਜ਼ਰੀ ਦਾ ਇੱਕ ਇਹ ਕਾਰਨ ਆ ਜੀ, ਉਹ ਅ, ਤਕਰੀਬਨ ਅੱਜ ਤੋਂ ਚਾਰ ਪੰਜ ਦਿਨ ਤੋਂ ਉੱਥੇ ਸੇਵਾ ਨਿਭਾ ਰਹੇ ਅੰਮ੍ਰਿਤਸਰ ਸਾਹਿਬ ਜਾ ਕੇ ਜੀ। ਉਹਨਾਂ ਨੇ ਸਾਡੀ ਡਿਊਟੀ ਲਾਈ ਆ ਜੀ, ਤੁਸੀਂ ਮਰੀਜ਼ ਲੈ ਕੇ ਆਉਣੇ ਆ।
ਬਹੁਤ ਮਾਣ ਮਹਿਸੂਸ ਹੁੰਦਾ ਜੀ। ਅਸੀਂ ਹਰ ਰੋਜ਼ ਗਰਾਊਂਡ ਜਾਂਦੇ ਹਾਂ, ਜਦੋਂ ਬੱਚੇ ਉੱਥੇ ਖੇਡਣ ਆਉਂਦੇ ਆ, ਘੱਟੋ ਘੱਟ ਸਾਡੇ ਗਰਾਊਂਡ ਦੇ ਵਿੱਚ ਸੌ ਡੇਢ ਸੌ ਬੱਚਾ ਹਰ ਰੋਜ਼ ਹੁੰਦਾ। ਅਸੀਂ ਬਹੁਤ ਮਾਣ ਕਰਦੇ ਹਾਂ ਵੀ ਅਸੀਂ ਕੁਛ ਕੁ ਬੱਚਿਆਂ ਨੂੰ ਵੀ ਸਿੱਧੀ ਸੇਧ ਦੇ ਰਹੇ ਹਾਂ ਜੀ।
ਸੰਤ ਮਹਾਂਪੁਰਸ਼ ਰਾਗੀ ਕਾਹਨ ਸਿੰਘ ਜੀ ਸੰਸਥਾ ਦੇ ਵੱਲੋਂ ਅੱਜ ਅਠਾਰਵੀਂ ਬੱਸ ਦੀ ਰਵਾਨਗੀ ਵਾਸਤੇ ਮਹਾਰਾਜ ਸਾਹਿਬ ਜੀ, ਆਪ ਜੀਆਂ ਦੀ ਚਰਨ ਸ਼ਰਨ ਵਿੱਚ ਅਰਦਾਸ ਬੇਨਤੀ ਹੈ ਜੀ। ਆਪ ਜੀ ਨੇ ਕਿਰਪਾ ਕਰਨੀ, ਰਵਾਨਗੀ ਦੀ ਆਗਿਆ ਬਖਸ਼ ਕਰਨੀ, ਕਿਰਪਾ ਕਰਨੀ ਜੀ।
ਕਿਹੜਾ ਪਿੰਡ ਆ ਤੁਹਾਡਾ?
ਕੋਟਕਪੂਰਾ ਜੀ।
ਕੀ ਨਾਂ ਜੀ ਤੁਹਾਡਾ?
ਬਿੱਲੂ ਰਾਮ ਹੈ ਜੀ।
ਕੀ ਨਾਂ ਤੁਹਾਡਾ?
ਲਛਮਣ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਆ?
ਸਰਾਵਾਂ ਤੋਂ ਜੀ।
ਵੀਰੇ, ਐਕਸੀਡੈਂਟ ਹੋ ਗਿਆ ਸੀਗਾ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਗਿਲਜੇ ਵਾਲਾ ਜੀ, ਜ਼ਿਲ੍ਹਾ ਮੁਕਤਸਰ।
ਜ਼ਿਲ੍ਹਾ ਮੁਕਤਸਰ। ਬਾਪੂ ਜੀ, ਕੀ ਨਾਂ ਤੁਹਾਡਾ?
ਮਲਕੀਤ ਸਿੰਘ।
ਕਿਹੜੇ ਪਿੰਡ ਤੋਂ ਆਏ ਜੀ?
ਲੁਹਾਨ ਤੋਂ।